ਕਿਉਂਕਿ ਵਿਦਿਆਰਥੀ ਚੇਤੰਨ ਵਰਗ ਆ ਸਮਾਜ ਦਾ, ਉਹ ਸਮਾਜ ਨੂੰ ਅੱਗੇ ਲੈ ਕੇ ਜਾ ਸਕਦੇ ਆ, ਪੜ੍ਹ ਲਿਖ ਕੇ ਸਮਾਜ ਨੂੰ ਦੱਸ ਸਕਦੇ ਕਿ ਸਾਡੇ ਸਮਾਜ ਵਾਸਤੇ ਚੰਗਾ ਕੀ ਆ, ਬੁਰਾ ਕੀ ਆ, ਤੇ ਵਾਧਾ ਐਨਰਜੀ ਦੇ ਨਾਲ ਉਹ ਜਿਹੜੀ ਲੜਾਈ ਦੇ ਵਿੱਚ ਉਹ ਹਿੱਸਾ ਲੈ ਸਕਦੇ ਆ। ਜਿਹੜੀ ਸਾਡੀ ਹਾਕਮ ਜਮਾਤ ਆ, ਉਹ ਲਗਾਤਾਰ ਜਿਹੜੇ ਜੋ ਏਜੰਡੇ ਨੇ ਸਾਮਰਾਜੀਆਂ ਦੇ, ਉਹਨਾਂ ਨੂੰ ਲਾਗੂ ਕਰਨ ਦੇ ਵਿੱਚ ਲੱਗੀ ਹੋਈ ਆ, ਔਰ ਉਹਨਾਂ ਨੂੰ ਇਸ ਗੱਲ ਦਾ ਡਰ ਆ ਕਿ ਜਿਹੜੀਆਂ ਸਾਮਰਾਜੀ ਸਾਮਰਾਜੀ ਦੇਸ਼ ਨੇ, ਉਹਨਾਂ ਦੇ ਹਿੱਤ ਦੇ ਵਿਰੋਧ ਦੇ ਉਹਨਾਂ ਦੇ ਵਿਰੋਧ ਦੇ ਵਿੱਚ ਕਿਤੇ ਵਿਦਿਆਰਥੀਆਂ ਦੀ ਜਿਹੜੀ ਲੋਕ ਲਹਿਰ ਉਹ ਕਿਤੇ ਖੜ੍ਹੀ ਨਾ ਹੋ ਜਾਵੇ। ਕਰਨਾਟਕਾ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਹੋਇਆ ਕਿ ਭਗਤ ਸਿੰਘ ਦਾ ਚੈਪਟਰ ਕੱਢਤਾ ਉਹਨੂੰ ਅੱਤਵਾਦੀ ਕਹਿ ਕੇ, ਔਰ ਹੁਣ ਵੀ ਬਹੁਤ ਸਾਰੇ ਚੈਪਟਰ ਨੇ ਜਿਹੜੇ ਸਾਡੇ ਇਤਿਹਾਸ ਨਾਲ ਸਾਨੂੰ ਜੋੜਦੇ ਆ, ਉਹ ਕੱਢ ਕੇ ਬਾਹਰ ਮਾਰੇ ਕੇਂਦਰ ਸਰਕਾਰ ਨੇ।
ਪ੍ਰੋਫੈਸਰਾਂ ਵੱਲੋਂ, ਟੀਚਰਾਂ ਵੱਲੋਂ ਇਹ ਸਪਸ਼ਟ ਕਹਿ ਦਿੱਤਾ ਜਾਂਦਾ ਵੀ ਰਾਜਨੀਤੀ ਦੇ ਵਿੱਚ ਨਹੀਂ ਤੁਸੀਂ ਜਾਣਾ ਹੈਗਾ, ਤੁਸੀਂ ਰਾਜਨੀਤੀ ਸ਼ਾਸਤਰ ਪੜ੍ਹਨਾ ਜ਼ਰੂਰ ਆ ਪਰ ਉਹਨੂੰ ਪ੍ਰੈਕਟੀਕਲ ਨਹੀਂ ਕਰਨਾ, ਤੁਸੀਂ ਰਾਜਨੀਤੀ ਨਹੀਂ ਕਰਨੀ ਹੈਗੀ। ਪਰ ਇੱਥੇ ਸਾਡੇ ਸਾਹਮਣੇ ਦੋ ਸਵਾਲ ਆਉਂਦੇ ਵੀ ਰਾਜਨੀਤੀ ਤੋਂ ਤੁਹਾਡਾ ਮਤਲਬ ਕੀ ਹੈਗਾ?
ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਜਨਮ ਦਿਹਾੜਾ ਤੇ ਇਸ ਜਨਮ ਦਿਹਾੜੇ ਦੇ ਦੌਰਾਨ ਆ ਜਿਹੜਾ ਵੱਖਰੇ ਵੱਖਰੇ ਵਿਚਾਰ, ਵੱਖਰੀਆਂ ਵੱਖਰੀਆਂ ਤਕਰੀਰਾਂ ਸਾਨੂੰ ਸੁਣਨ ਨੂੰ ਮਿਲ ਰਹੀਆਂ ਹੈਗੀਆਂ। ਪਰ ਸ਼ਹੀਦ ਭਗਤ ਸਿੰਘ ਹਰਾਂ ਨੇ ਇੱਕ ਲੇਖ ਲਿਖਿਆ ਸੀ, ਆਰਟੀਕਲ ਲਿਖਿਆ ਸੀਗਾ, ਵਿਦਿਆਰਥੀ ਤੇ ਰਾਜਨੀਤੀ। ਅਜੋਕੇ ਸਮੇਂ ਦੇ ਵਿੱਚ ਵਿਦਿਆਰਥੀਆਂ ਨੂੰ ਭਗਤ ਸਿੰਘ ਨੂੰ ਕਿਵੇਂ ਦੇਖਣਾ ਚਾਹੀਦਾ, ਉਸ ਦੀ ਵਿਚਾਰਧਾਰਾ ਨੂੰ ਕਿਵੇਂ ਦੇਖਣਾ ਚਾਹੀਦਾ, ਸਾਡੇ ਅੱਗੇ ਇੱਕ ਅਹਿਮ ਸਵਾਲ ਹੈਗਾ। ਆਪਾਂ ਇਸ ਸਵਾਲ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਪੰਜਾਬ ਸਟੂਡੈਂਟਸ ਯੂਨੀਅਨ ਤੋਂ ਆਗੂ ਮੌਜੂਦ ਨੇ। ਸਤਿ ਸ਼੍ਰੀ ਅਕਾਲ ਵੀਰੇ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਬਾਈ ਜੀ, ਧੰਨਵਾਦ ਤੁਹਾਡਾ।
ਅੱਛਾ ਸੁਖਪ੍ਰੀਤ ਜੀ, ਇਹ ਦੱਸਿਓ ਕਿ ਅਜੋਕੇ ਸਮੇਂ ਦੇ ਵਿੱਚ ਵਿਦਿਆਰਥੀਆਂ ਵੱਲੋਂ ਭਗਤ ਸਿੰਘ ਨੂੰ ਕਿਵੇਂ ਦੇਖਣਾ ਚਾਹੀਦਾ? ਇਹ ਇੱਕ ਅਹਿਮ ਸਵਾਲ ਹੈਗਾ, ਕਿਉਂਕਿ ਵਿਦਿਆਰਥੀ ਅਜੋਕੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਦੇ ਪਹਿਲਾਂ ਵਿਦਿਆਰਥੀ ਸੀ ਉਸ ਤਰ੍ਹਾਂ ਦਾ ਵਿਦਿਆਰਥੀ ਨਹੀਂ ਰਿਹਾ ਹੈਗਾ, ਬਹੁਤ ਬਦਲ ਗਿਆ ਮਾਹੌਲ। ਪਰ ਹੁਣ ਲੋੜ ਕਿਸ ਤਰ੍ਹਾਂ ਦੀ ਹੈਗੀ ਆ ਵੀ ਵਿਦਿਆਰਥੀ ਭਗਤ ਸਿੰਘ ਨੂੰ ਕਿਸ ਨਜ਼ਰੀਏ ਨਾਲ ਦੇਖੇ ਤੇ ਕਿੱਥੋਂ ਪੜ੍ਹਨਾ ਸਟਾਰਟ ਕਰੇ?
ਦੇਖੋ ਜੀ, ਸ਼ਹੀਦ ਭਗਤ ਸਿੰਘ ਵੀ ਇੱਕ ਵਿਦਿਆਰਥੀ ਸੀ ਜਦੋਂ ਉਹਨਾਂ ਨੇ ਅੰਗਰੇਜ਼ ਹਕੂਮਤ ਦੇ ਖਿਲਾਫ ਜਿਹੜੀ ਜੰਗ ਵਿੱਢੀ ਸੀਗੀ, ਉਹ ਵੀ ਇੱਕ ਵਿਦਿਆਰਥੀ ਸੀ। ਔਰ ਵਿਦਿਆਰਥੀ ਹੁੰਦੇ ਹੋਏ ਉਹਨਾਂ ਨੇ ਪੰਜਾਬ ਸਟੂਡੈਂਟ ਯੂਨੀਅਨ ਜਿਹੜੀ ਜਥੇਬੰਦੀ, ਲਾਹੌਰ ਸਟੂਡੈਂਟ ਯੂਨੀਅਨ ਜਥੇਬੰਦੀ ਜਿਹੜੀ ਉਹ ਖੜ੍ਹੀ ਕੀਤੀ ਸੀਗੀ, ਔਰ ਉਹ ਜਿਹੜੀ ਅੱਜ ਵੀ ਪੰਜਾਬ ਸਟੂਡੈਂਟ ਯੂਨੀਅਨ ਦੇ ਰੂਪ ਦੇ ਵਿੱਚ ਉਹ ਲਗਾਤਾਰ ਚੱਲਦੀ ਆ ਰਹੀ ਹੈ, ਔਰ ਅਸੀਂ ਉਸੇ ਪੰਜਾਬ ਸਟੂਡੈਂਟ ਯੂਨੀਅਨ ਦੇ ਵਿੱਚ ਉਹਨਾਂ ਦੀ ਵਿਚਾਰਧਾਰਾ ਨੂੰ ਅੱਗੇ ਲੈ ਕੇ ਚੱਲ ਰਹੇ ਹਾਂ। ਅਸੀਂ ਸਮਝਦੇ ਕਿ ਜਿਹੜਾ ਅੱਜ ਦਾ ਵਿਦਿਆਰਥੀ ਆ ਉਹਨੂੰ ਭਗਤ ਸਿੰਘ ਨੂੰ ਯਾਦ ਕਰਨ ਦੀ ਕਿਉਂ ਲੋੜ ਆ? ਕਿਉਂਕਿ ਜਿਹੜੇ ਸਮੇਂ ਦੇ ਵਿੱਚ ਭਗਤ ਸਿੰਘ ਨੇ ਆਪਦੀ ਜੰਗ ਸ਼ੁਰੂ ਕੀਤੀ ਸੀ, ਉਸ ਸਮੇਂ ਭਾਰਤ ਨੂੰ ਈਸਟ ਇੰਡੀਆ ਕੰਪਨੀ ਜਿਹੜੀ ਸੀਗੀ ਉਹ ਲੁੱਟ ਰਹੀ ਸੀਗੀ, ਅੰਗਰੇਜ਼ਾਂ ਦਾ ਦਬਦਬਾ ਸੀਗਾ, ਇੱਥੋਂ ਦਾ ਸਾਰਾ ਧਨ ਦੌਲਤ ਜਿਹੜਾ ਅੰਗਰੇਜ਼ ਲੁੱਟ ਕੇ ਲੈ ਕੇ ਜਾ ਰਹੇ ਸੀਗੇ। ਇਹ ਇੱਥੇ ਜਿਹੜੀਆਂ ਸੌ ਤਰ੍ਹਾਂ ਦੀਆਂ ਲਾਹਨਤਾਂ ਸੀਗੀਆਂ, ਜਾਤੀ ਵਿਤਕਰਾ ਜਿਹੜਾ ਹੈਗਾ, ਧਾਰਮਿਕ ਵਿਤਕਰਾ, ਆਰਥਿਕ ਪਾੜਾ, ਜਿਹੜਾ ਔਰਤਾਂ ਵਿਰੁੱਧ ਜਿਹੜੀ ਹਿੰਸਾ ਸੀ, ਉਹ ਸਾਰਾ ਕੁਝ ਜਿਹੜਾ ਹੈਗਾ ਉਹ ਦੇਸ਼ ਦੇ ਵਿੱਚ ਹਾਵੀ ਸੀਗਾ। ਇਸ ਕਰਕੇ ਇੱਕ ਪਾਸੇ ਦੇਸ਼ ਦੇ ਵਿੱਚ ਵਿਦੇਸ਼ਾਂ ਵੱਲੋਂ ਹੋਰ ਵਿਦੇਸ਼ੀਆਂ ਵੱਲੋਂ ਹੋ ਰਹੀ ਲੁੱਟ ਦੇ ਖਿਲਾਫ ਔਰ ਇੱਥੋਂ ਦੇ ਹਾਕਮਾਂ ਵੱਲੋਂ ਲੋਕਾਂ 'ਤੇ ਕੀਤੇ ਜਾ ਰਹੇ ਜਬਰ ਜਬਰ ਜ਼ੁਲਮ ਦੇ ਵਿਰੋਧ ਦੇ ਵਿੱਚ ਭਗਤ ਸਿੰਘ ਦੀ ਉਹ ਲੜਾਈ ਸੀਗੀ। ਔਰ ਅੱਜ ਵੀ ਜਿਹੜਾ ਮਾਹੌਲ ਹੈਗਾ ਉਸੇ ਤਰ੍ਹਾਂ ਦਾ ਏ। ਅੱਜ ਵੀ ਸਾਡੇ ਦੇਸ਼ ਦੇ ਵਿੱਚ ਜਿਹੜੀ ਅੱਜ ਦੀ ਹੁਕਮਰਾਨ ਜਮਾਤ ਆ, ਉਹ ਅੱਜ ਵੀ ਦੇਸ਼ ਦੇ ਵਿੱਚ ਉਸੇ ਤਰ੍ਹਾਂ ਜਿਹੜਾ ਉਹ ਆਪਦਾ ਜਿਹੜਾ ਏਜੰਡਾ ਹੈ ਉਸੇ ਤਰੀਕੇ ਨਾਲ ਲਾਗੂ ਕਰ ਰਹੀ ਆ। ਇਸ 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 ਲਈ ਸਾਨੂੰ ਜਿਹੜੀ ਲੋੜ ਹੈ ਕਿ ਭਗਤ ਸਿੰਘ ਨੂੰ ਅੱਜ ਯਾਦ ਕੀਤਾ ਜਾਣਾ ਚਾਹੀਦਾ ਗਾ, ਭਗਤ ਸਿੰਘ ਦੀ ਵਿਚਾਰਧਾਰਾ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ, ਕਿਉਂਕਿ ਵਿਦਿਆਰਥੀ ਚੇਤੰਨ ਵਰਗ ਆ ਸਮਾਜ ਦਾ, ਉਹ ਸਮਾਜ ਨੂੰ ਅੱਗੇ ਲੈ ਕੇ ਜਾ ਸਕਦੇ ਆ, ਪੜ੍ਹ ਲਿਖ ਕੇ ਸਮਾਜ ਨੂੰ ਦੱਸ ਸਕਦੇ ਕਿ ਸਾਡੇ ਸਮਾਜ ਵਾਸਤੇ ਚੰਗਾ ਕੀ ਆ, ਬੁਰਾ ਕੀ ਆ, ਅਤੇ ਵਾਧਾ ਐਨਰਜੀ ਦੇ ਨਾਲ ਉਹ ਜਿਹੜੀ ਲੜਾਈ ਦੇ ਵਿੱਚ ਉਹ ਹਿੱਸਾ ਲੈ ਸਕਦੇ ਆ। ਅਤੇ ਪਰ ਅੱਜ ਦੇ ਜਿਹੜੇ ਵਿਦਿਆਰਥੀ ਆ, ਅੱਜ ਦੇ ਵਿਦਿਆਰਥੀ ਸੋਸ਼ਲ ਮੀਡੀਆ ਰਾਹੀਂ ਜਾਂ ਜੋ ਉਹਨਾਂ ਨੂੰ ਲੱਚਰ ਸੱਭਿਆਚਾਰ ਸਿਰਜਿਆ ਜਾ ਰਿਹਾ, ਉਹ ਸੱਭਿਆਚਾਰ ਦੇ ਰਾਹੀਂ ਉਹਨਾਂ ਦੀ ਜਿਹੜੀ ਮਾਨਸਿਕਤਾ ਹੈ ਉਹ ਲਗਾਤਾਰ ਖੁੰਡੀ ਹੋ ਹੁੰਦੀ ਜਾ ਰਹੀ ਆ, ਉਹਨਾਂ ਦਾ ਬੌਧਿਕ ਪੱਧਰ ਲਗਾਤਾਰ ਨਿਘਾਰ ਵਾਲੇ ਪਾਸੇ ਜਾ ਰਿਹਾ, ਕਿਉਂਕਿ ਜਿਹੜੀ ਸਾਡੀ ਹਾਕਮ ਜਮਾਤ ਆ ਉਹ ਲਗਾਤਾਰ ਜਿਹੜੇ ਜੋ ਏਜੰਡੇ ਨੇ ਸਾਮਰਾਜੀਆਂ ਦੇ ਉਹਨਾਂ ਨੂੰ ਲਾਗੂ ਕਰਨ ਦੇ ਵਿੱਚ ਲੱਗੀ ਹੋਈ ਆ। ਔਰ ਉਹਨਾਂ ਨੂੰ ਇਸ ਗੱਲ ਦਾ ਡਰ ਆ ਕਿ ਜਿਹੜੀਆਂ ਸਾਮਰਾਜੀ ਸਾਮਰਾਜੀ ਦੇਸ਼ ਨੇ ਉਹਨਾਂ ਦੇ ਹਿੱਤ ਦੇ ਵਿਰੋਧ ਦੇ ਉਹਨਾਂ ਦੇ ਵਿਰੋਧ ਦੇ ਵਿੱਚ ਕਿਤੇ ਵਿਦਿਆਰਥੀਆਂ ਦੀ ਜਿਹੜੀ ਲੋਕ ਲਹਿਰ ਉਹ ਕਿਤੇ ਖੜੀ ਨਾ ਹੋ ਜੇ। ਇਸ ਕਰਕੇ ਵਿਦਿਆਰਥੀਆਂ ਨੂੰ ਸੋਸ਼ਲ ਮੀਡੀਆ ਰਾਹੀਂ ਹੋਰ ਸਾਰੇ ਜਿਹੜੇ ਘਟੀਆ ਜਿਹੜੇ ਕੰਟੈਂਟ ਨੇ ਉਹਨਾਂ ਰਾਹੀਂ ਵਿਦਿਆਰਥੀਆਂ ਤੋਂ ਸਾਡੇ ਇਤਿਹਾਸ ਵਰਗੀਆਂ ਚੀਜ਼ਾਂ ਖੋਲ੍ਹਣ ਖੋਲ੍ਹ ਜਿਹੜਾ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਸਾਡੇ ਸਿਲੇਬਸਾਂ ਦੇ ਵਿੱਚੋਂ ਭਗਤ ਸਿੰਘ ਕੱਢਤਾ, ਕਿਉਂਕਿ ਇਤਿਹਾਸ ਦੋ ਤਰੀਕਿਆਂ ਨਾਲ ਸਾਂਭਿਆ ਜਾਂਦਾ, ਇੱਕ ਤਾਂ ਸਾਡੀਆਂ ਇਤਿਹਾਸਿਕ ਇਮਾਰਤਾਂ ਔਰ ਦੂਜਾ ਸਾਡਾ ਜਿਹੜਾ ਪੜ੍ਹਾਈ ਲਿਖਾਈ ਦਾ ਜਿਹੜਾ ਹਿੱਸਾ ਹੈ, ਸਾਡਾ ਜਿਹੜਾ ਸਿਲੇਬਸ ਆ। ਔਰ ਉਹਨਾਂ ਦੋਨਾਂ ਚੀਜ਼ਾਂ ਦੇ ਵਿੱਚੋਂ ਇੱਕ ਪਾਸੇ ਸਾਡੇ ਸਿਲੇਬਸਾਂ ਦੇ ਵਿੱਚੋਂ ਜਿਵੇਂ ਕਰਨਾਟਕਾ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਹੋਇਆ ਕਿ ਭਗਤ ਸਿੰਘ ਦਾ ਚੈਪਟਰ ਕੱਢਤਾ ਉਹਨੂੰ ਅੱਤਵਾਦੀ ਕਹਿ ਕੇ, ਔਰ ਹੁਣ ਵੀ ਬਹੁਤ ਸਾਰੇ ਚੈਪਟਰ ਨੇ ਜਿਹੜੇ ਸਾਡੇ ਇਤਿਹਾਸ ਨਾਲ ਸਾਨੂੰ ਜੋੜਦੇ ਆ, ਉਹ ਕੱਢ ਕੇ ਬਾਹਰ ਮਾਰੇ ਕੇਂਦਰ ਸਰਕਾਰ ਨੇ, ਔਰ ਆਪਦੇ ਹੱਥਾਂ ਦੇ ਵਿੱਚ ਜਿਹੜੀ ਜਿਹੜੀ ਪਾਲਿਸੀ ਐਜੂਕੇਸ਼ਨ ਪਾਲਿਸੀ ਉਹ ਲੈ ਲਈ ਆ ਔਰ ਆਪਦੇ ਹਿਸਾਬ ਨਾਲ ਇਤਿਹਾਸ ਸਿਰਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਦੂਜਾ ਜਿਹੜਾ ਸਾਡੀਆਂ ਇਤਿਹਾਸਿਕ ਇਮਾਰਤਾਂ ਨੇ ਜਿਹਦੇ ਵਿੱਚ ਜਲਿਆਂਵਾਲਾ ਬਾਗ ਆ, ਜਿੱਥੇ ਸ਼ਹੀਦ ਭਗਤ ਸਿੰਘ ਨੇ ਚੌਦਾਂ ਅਪ੍ਰੈਲ ਨੂੰ, ਕਿਉਂਕਿ ਤੇਰਾਂ ਅਪ੍ਰੈਲ ਨੂੰ ਜਿਹੜੀ ਖੂਨੀ ਹਿੰਸਾ ਉੱਥੇ ਹੁੰਦੀ ਆ, ਅੰਗਰੇਜ਼ਾਂ ਵੱਲੋਂ ਜਿਹੜਾ ਉੱਥੇ ਹਜ਼ਾਰਾਂ ਹੀ ਲੋਕਾਂ ਦਾ, ਸੈਂਕੜੇ ਲੋਕਾਂ ਦਾ ਜਿਹੜਾ ਕਤਲੇਆਮ ਕੀਤਾ ਜਾਂਦਾ, ਉਹ ਲੋਕਾਂ ਦੇ ਖੂਨ ਨਾਲ ਭਿੱਜੀ ਜਿਹੜੀ ਮਿੱਟੀ ਆ ਉਹ ਚੌਦਾਂ ਅਪ੍ਰੈਲ ਨੂੰ ਸ਼ਹੀਦ ਭਗਤ ਸਿੰਘ ਚੱਕ ਕੇ ਉਹ ਅੰਮ੍ਰਿਤਸਰ ਜਾਂਦਾ ਹੈਗਾ, ਅੰਮ੍ਰਿਤਸਰ ਚੱਕ ਕੇ ਜਿਹੜਾ ਟ੍ਰੇਨ ਚੜ੍ਹਦਾ ਗਾ, ਤਾਂ ਉਹ ਜਿਹੜਾ ਸਾਨੂੰ ਉਹ ਉਸ ਤਰ੍ਹਾਂ ਦੀਆਂ ਇਤਿਹਾਸਿਕ ਇਮਾਰਤਾਂ ਸਾਨੂੰ ਪ੍ਰੇਰਦੀਆਂ ਨੇ ਕਿ ਜਿਸ ਤਰ੍ਹਾਂ ਦਾ ਸ਼ਹੀਦ ਭਗਤ ਸਿੰਘ ਹੋਰਾਂ ਨੇ ਸੁਪਨਾ ਲਿਆ ਸੀ ਕਿ ਇਸ ਦੇਸ਼ ਦੇ ਵਿੱਚੋਂ ਲੁੱਟ ਖਤਮ ਹੋਣੀ ਚਾਹੀਦੀ ਆ, ਉਹ ਸਾਨੂੰ ਇਤਿਹਾਸਿਕ ਇਮਾਰਤਾਂ ਜਿਹੜੀਆਂ ਉਹ ਸਿਖਾਉਂਦੀਆਂ ਨੇ, ਪ੍ਰੇਰਿਤ ਕਰਦੀਆਂ ਨੇ। ਔਰ ਦੂਜੀ ਜਿਹੜੀ ਜਗ੍ਹਾ ਜਿਹਦੇ ਲਈ ਅਸੀਂ ਅੱਜ ਧਰਨਾ ਲਾਇਆ, ਸ਼ਹੀਦ ਭਗਤ ਸਿੰਘ ਹੋਰਾਂ ਨਾਲ ਸੰਬੰਧਿਤ ਜਿਹੜਾ ਗੁਪਤ ਟਿਕਾਣਾ ਫਿਰੋਜ਼ਪੁਰ ਦੇ ਤੂੜੀ ਬਾਜ਼ਾਰ ਸ਼ਾਹਗੰਜ ਮੁਹੱਲੇ ਦੇ ਵਿੱਚ, ਜਿੱਥੇ ਉਹਨਾਂ ਨੇ ਕਿਰਤੀ ਲੋਕਾਂ ਦੀ ਮੁਕਤੀ ਦੇ ਲਈ ਸੁਪਨਾ ਸਿਰਜਿਆ ਸੀਗਾ, ਇੱਥੇ ਯੋਜਨਾਵਾਂ ਘੜੀਆਂ ਸੀ ਕਿ ਸਾਡੇ ਸਮਾਜ ਦਾ ਭਵਿੱਖ ਜਿਹੜਾ ਬਿਹਤਰ ਕਿਵੇਂ ਹੋ ਸਕਦਾ ਗਾ, ਉਹ ਯੋਜਨਾਵਾਂ ਘੜੀਆਂ ਸੀ। ਉਹਨੂੰ ਬਚਾਉਣ ਦੇ ਲਈ ਅੱਜ ਅਸੀਂ ਨੌਜਵਾਨ ਭਾਰਤ ਸਭਾ ਦੇ ਧਰਨੇ ਦੇ ਵਿੱਚ ਸ਼ਾਮਲ ਹੋਏ ਹਾਂ ਸਮਰਥਨ ਦੇਣ ਦੇਣ ਦੇ ਲਈ, ਕਿਉਂਕਿ ਅਸੀਂ ਵੀ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਇਸੇ ਤਰ੍ਹਾਂ ਦੇ ਸਮਾਜ ਦੀ ਸਿਰਜਣਾ ਕਰਨਾ ਚਾਹੁੰਦੇ ਹਾਂ ਜਿਹਦੇ ਵਿੱਚ ਲੋਕਾਂ ਵੱਲੋਂ ਮਨੁੱਖ ਵੱਲੋਂ ਮਨੁੱਖ ਦੀ ਲੁੱਟ ਜਿਹੜੀ ਖਤਮ ਹੋਣੀ ਚਾਹੀਦੀ ਆ। ਔਰ ਇਸ ਕਰਕੇ ਅਸੀਂ ਇਤਿਹਾਸਿਕ ਇਮਾਰਤਾਂ ਨੂੰ ਬਚਾਉਣ ਦੀ ਲੜਾਈ ਲੜ ਰਹੇ ਹਾਂ ਤੇ ਸਾਡੇ ਸਿਲੇਬਸਾਂ ਦੇ ਵਿੱਚ ਮੁੜ ਤੋਂ ਸਾਡੇ ਇਤਿਹਾਸ ਨੂੰ ਜਿਹੜੀ ਸਿਰਜਣ ਦੀ, ਰਚਨ ਦੀ ਉਹ ਜਿਹੜੀ ਅਸੀਂ ਉਹ ਮੰਗ ਕਰ ਰਹੇ ਹਾਂ।
ਸਾਡੇ ਨਾਲ ਵਿਦਿਆਰਥੀ ਆਗੂ ਨੌਨਿਹਾਲ ਵੀ ਮੌਜੂਦ ਆ। ਅੱਛਾ ਬਾਈ ਜੀ, ਤੁਹਾਡੇ ਧਿਆਨ ਦੇ ਵਿੱਚ ਹੋਣਾ ਕਿ ਸ਼ਹੀਦ ਭਗਤ ਸਿੰਘ ਹਰਾਂ ਨੇ ਇੱਕ ਆਰਟੀਕਲ ਲਿਖਿਆ ਸੀ, ਲੇਖ ਲਿਖਿਆ ਸੀ ਵਿਦਿਆਰਥੀ ਤੇ ਰਾਜਨੀਤੀ। ਉਸ ਲੇਖ ਦੀ ਆਉਣ ਵਾਲੇ ਸਮੇਂ ਦੇ ਵਿੱਚ ਕਿੰਨੀ ਕੀ ਸਾਰਥਕਤਾ, ਜਾਂ ਵਿਦਿਆਰਥੀਆਂ ਨੂੰ ਕਿਸ ਹੱਦ ਤੀਕ ਆ ਜਿਹੜਾ ਉਹ ਰਾਜਨੀਤੀ ਵਿੱਚ ਹਿੱਸਾ ਲੈਣਾ ਚਾਹੀਦਾ ਜਾਂ ਨਹੀਂ ਲੈਣਾ ਚਾਹੀਦਾ ਹੈਗਾ, ਕੀ ਕਹਿਣਾ ਹੈਗਾ ਤੁਹਾਡਾ?
ਦੇਖੋ ਜੀ, ਭਗਤ ਸਿੰਘ ਨੇ ਜਿਹੜਾ ਲੇਖ ਲਿਖਿਆ ਸੀਗਾ ਵਿਦਿਆਰਥੀ ਤੇ ਰਾਜਨੀਤੀ, ਉਹਦੇ ਵਿੱਚ ਉਹ ਸਪਸ਼ਟ ਤੌਰ 'ਤੇ ਇੱਕ ਗੱਲ ਕਹਿੰਦਾ ਵੀ ਅੱਜ ਦੇ ਵਿਦਿਆਰਥੀ, ਜਿਵੇਂ ਅਸੀਂ ਆਮ ਵੀ ਸੁਣਦੇ ਹੈਗੇ ਆ ਵੀ ਅੱਜ ਦੇ ਵਿਦਿਆਰਥੀ ਕੱਲ੍ਹ ਦੇ ਨੇਤਾ ਹੈਗੇ ਆ, ਪਰ ਅਸਲ ਦੇ ਵਿੱਚ ਜਦੋਂ ਉਹਨੂੰ ਪ੍ਰੈਕਟੀਕਲ ਕਰਨਾ ਹੁੰਦਾ ਹੈਗਾ ਤਾਂ ਪ੍ਰੋਫੈਸਰਾਂ ਵੱਲੋਂ, ਟੀਚਰਾਂ ਵੱਲੋਂ ਇਹ ਸਪਸ਼ਟ ਕਹਿ ਦਿੱਤਾ ਜਾਂਦਾ ਵੀ ਰਾਜਨੀਤੀ ਦੇ ਵਿੱਚ ਨਹੀਂ ਤੁਸੀਂ ਜਾਣਾ ਹੈਗਾ, ਤੁਸੀਂ ਰਾਜਨੀਤੀ ਸ਼ਾਸਤਰ ਪੜ੍ਹਨਾ ਜ਼ਰੂਰ ਆ ਪਰ ਉਹਨੂੰ ਪ੍ਰੈਕਟੀਕਲ ਨਹੀਂ ਕਰਨਾ, ਤੁਸੀਂ ਰਾਜਨੀਤੀ ਨਹੀਂ ਕਰਨੀ ਹੈਗੀ। ਪਰ ਇੱਥੇ ਸਾਡੇ ਸਾਹਮਣੇ ਦੋ ਸਵਾਲ ਆਉਂਦੇ ਵੀ ਰਾਜਨੀਤੀ ਤੋਂ ਤੁਹਾਡਾ ਮਤਲਬ ਕੀ ਹੈਗਾ। ਜਿਹੜੇ ਸਵਾਲ, ਇਹਨਾਂ ਸਵਾਲਾਂ ਨੂੰ ਆ ਜਿਹੜਾ ਸ਼ਹੀਦ ਭਗਤ ਸਿੰਘ ਦਾ ਲੇਖ ਵਿਦਿਆਰਥੀ ਤੇ ਰਾਜਨੀਤੀ ਆ, ਉਹ ਬਖੂਬੀ ਢੰਗ ਨਾਲ ਜਵਾਬ ਦਿੰਦਾ ਵੀ ਰਾਜਨੀਤੀ ਕੀ ਹੈਗੀ ਆ ਤੇ ਵਿਦਿਆਰਥੀਆਂ ਨੂੰ ਇਹਦੇ ਵਿੱਚ ਜਾਣ ਦੀ ਕਿਉਂ ਲੋੜ ਹੈਗੀ ਆ। ਜਿਵੇਂ ਅਸੀਂ ਅਕਸਰ ਹੀ ਗੱਲ ਕਰਦੇ ਹੈਗੇ ਆ ਵੀ ਵੀ ਜਿਹੜੇ ਵਿਦਿਆਰਥੀ ਹੁੰਦੇ ਆ ਇਹ ਆਉਣ ਵਾਲੇ ਦੇਸ਼ ਦਾ ਭਵਿੱਖ ਬਣਦੇ ਹੈਗੇ ਆ, ਇਹਨਾਂ ਨੇ ਸਿੱਖਣਾ, ਇਹਨਾਂ ਨੇ ਹੁਣ ਸਿੱਖ ਕੇ ਤੇ ਅੱਗੇ ਗਾਂਹ ਸਿਖਾਉਣਾ ਅਗਲੀ ਪੀੜ੍ਹੀ ਨੂੰ। ਤਾਂ ਉਸ ਸਮੇਂ ਦੇ ਵਿੱਚ ਸਾਨੂੰ ਆਪਦੀ ਜਿਹੜੀ ਇਹ ਪਰਿਭਾਸ਼ਾ ਹੈਗੀ ਆ ਰਾਜਨੀਤੀ ਕੀ ਹੁੰਦੀ ਆ, ਇਹਨੂੰ ਸਪਸ਼ਟ ਕਰ ਲੈਣਾ ਚਾਹੀਦਾ। ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਚੀਜ਼ ਨੂੰ ਸਮਝ ਲੈਣਾ ਚਾਹੀਦਾ ਵੀ ਕੋਈ ਵੀ ਜਿਹੜਾ ਇਨਸਾਨ ਹੈਗਾ ਉਹ ਰਾਜਨੀਤੀ ਰਾਜਨੀਤੀ ਤੋਂ ਪਰੇ ਨਹੀਂ ਹੁੰਦਾ ਹੈਗਾ। ਜੇਕਰ ਕੋਈ ਕੁਛ ਬੋਲਦਾ ਵੀ ਹੈਗਾ ਤਾਂ ਉਹ ਵੀ ਇੱਕ ਤਰੀਕੇ ਨਾਲ ਰਾਜਨੀਤੀ ਕਰ ਰਿਹਾ ਹੁੰਦਾ ਹੈਗਾ। ਤਾਂ ਰਾਜਨੀਤੀ ਨੂੰ ਸਿਰਫ ਵੋਟਾਂ ਨਾਲ ਜੋੜ ਕੇ, ਸਿਰਫ ਇਹਨੂੰ ਸਿਰਫ ਵੋਟਾਂ ਤੱਕ ਸੀਮਤ ਕਰ ਦੇਣਾ, ਇਹ ਅੱਜ ਦੀ ਹਕੂਮਤ ਦੀ ਚਾਲ ਹੈਗੀ ਆ ਵੀ ਨੌਜਵਾਨ ਜਾਂ ਵਿਦਿਆਰਥੀ ਆ ਜਿਹੜੇ ਉਹ ਇਸ ਪਾਸੇ ਨਾ ਆ ਜਾਣ ਤੇ ਸਾਥੋਂ ਇਹ ਸਵਾਲ ਨਾ ਕਰਨ ਵੀ ਜਿਹੜੀ ਸਾਡੀ ਐਜੂਕੇਸ਼ਨ ਆ ਉਹ ਮਹਿੰਗੀ ਕਿਉਂ ਹੋ ਰਹੀ ਆ, ਜਿਹੜਾ ਇੱਥੇ ਘਰ ਘਰ ਦੇ ਵਿੱਚ ਚਿੱਟਾ ਪਹੁੰਚਾਇਆ ਜਾ ਚੁੱਕਿਆ ਹੈਗਾ ਉਹ ਕਿਵੇਂ ਤੇ ਕਿਉਂ ਤੇ ਕਿਹਨੇ ਪਹੁੰਚਾਇਆ ਹੈਗਾ ਤੇ ਇਹਦਾ ਹਜੇ ਤੱਕ ਹੱਲ ਕਿਉਂ ਨਹੀਂ ਨਿਕਲਿਆ ਹੈਗਾ। ਸਾਡੀਆਂ ਇਤਿਹਾਸਿਕ ਇਮਾਰਤਾਂ ਰੁਲ ਰਹੀਆਂ ਨੇ, ਸਾਡੇ ਸ਼ਹੀਦਾਂ ਨੂੰ ਅੱਤਵਾਦੀ ਤੱਕ ਕਰਾਰ ਦਿੱਤਾ ਜਾਂਦਾ ਹੈਗਾ, ਤਾਂ ਇਹ ਸਭ ਕਿਉਂ ਹੋ ਰਿਹਾ? ਇਹ ਸਵਾਲ ਜਿਹੜੇ ਕਿ ਨੌਜਵਾਨ ਵਿਦਿਆਰਥੀ ਸਾਡੇ ਤੋਂ ਨਾ ਪੁੱਛਣ, ਇਸ ਲਈ ਉਹਨਾਂ ਨੇ ਰਾਜਨੀਤੀ ਦੇ ਅਰਥ ਹੀ ਬਦਲ ਕੇ ਰੱਖ ਦਿੱਤੇ ਹੈਗੇ ਆ ਤਾਂ ਕਿ ਨੌਜਵਾਨ ਵਿਦਿਆਰਥੀ ਭਗਤ ਸਿੰਘ, ਸ਼ਹੀਦ ਭਗਤ ਸਿੰਘ ਹੋਰਾਂ ਨਾਲ, ਹੋਰ ਸ਼ਹੀਦਾਂ ਦੇ ਨਾਲ ਜਿਹੜੀ ਉਹਨਾਂ ਦੀ ਵਿਚਾਰਧਾਰਾ ਨਾਲ ਨਾਲ ਜੁੜਨ ਨਾ ਜੁੜਨ। ਪਰ ਉਹ ਇਹ ਕਹਿੰਦੇ ਨੇ ਵੀ ਜਦੋਂ ਕੋਈ ਵੀ ਚੀਜ਼ ਬਣਦੀ, ਇਤਿਹਾਸ ਬਣਦਾ ਹੈਗਾ ਤਾਂ ਉਹ ਸਾਂਭਿਆ ਵੀ ਜਾਂਦਾ ਹੈਗਾ, ਕਿਤਾਬਾਂ ਦੇ ਰਾਹੀਂ ਸਾਂਭਿਆ ਜਾਂਦਾ ਜਾਂ ਇਤਿਹਾਸਿਕ ਇਮਾਰਤਾਂ ਦੇ ਰਾਹੀਂ ਸਾਂਭਿਆ ਜਾਂਦਾ। ਤਾਂ ਸ਼ਹੀਦ ਭਗਤ ਸਿੰਘ ਦੇ ਉਹ ਸਾਰੇ ਲੇਖ ਜਿਹੜੇ ਉਹਨਾਂ ਨੇ ਜੇਲ੍ਹ ਦੇ ਵਿੱਚ ਰਹਿੰਦਿਆਂ ਹੋਇਆਂ ਲਿਖੇ ਸੀਗੇ, ਉਹ ਅੱਜ ਵੀ ਇਤਿਹਾਸ ਬਣ ਕੇ ਸਾਡੇ ਸਾਹਮਣੇ ਆ ਤੇ ਸਾਡਾ ਰਾਹ ਦਰਸੇਵਾਂ ਬਣਦੇ ਹੈਗੇ ਆ। ਜਿਹਦੇ ਵਿੱਚ ਇੱਕ ਲੇਖ ਹੈ ਨੌਜਵਾਨਾਂ ਨੂੰ ਸੁਨੇਹਾ, ਨੌਜਵਾਨਾਂ ਨੂੰ ਸੰਦੇਸ਼, ਜਿਹਦੇ ਵਿੱਚ ਉਹ ਕਹਿੰਦਾ ਵੀ ਅਸੀਂ ਵਿਦਿਆਰਥੀਆਂ ਨੂੰ ਬੰਬ ਜਾਂ ਪਿਸਤੌਲ ਚੱਕਣ ਦੀ ਸਲਾਹ ਨਹੀਂ ਦਿੰਦੇ ਹੈਗੇ, ਅ- ਅਸੀਂ ਉਹਨਾਂ ਲਈ ਉਹਨਾਂ ਲਈ ਕਰਨ ਲਈ ਇਸ ਤੋਂ ਵੀ ਵੱਡਾ ਕੰਮ ਹੈਗਾ। ਉਹਨਾਂ ਲਈ ਜਿਹੜੇ ਮਨੁੱਖ ਹੱਥੋਂ ਮਨੁੱਖ ਦੀ ਲੁੱਟ ਹੋ ਰਹੀ ਹੈ, ਇਸ ਨੂੰ ਬੰਦ ਕਰਨ ਦੇ ਲਈ ਇੱਕ ਸੰਘਰਸ਼ ਵਿੱਢਣ ਦਾ ਜਿਹੜਾ ਕੰਮ ਹੈ ਵੀ ਵਿਦਿਆਰਥੀਆਂ ਤੇ ਨੌਜਵਾਨਾਂ ਦੇ ਹਿੱਸੇ ਆਇਆ ਹੈਗਾ। ਇਸ ਲਈ ਵਿਦਿਆਰਥੀਆਂ ਨੂੰ ਬਖੂਬੀ ਤੌਰ ਤੇ ਅਮਲੀ ਰੂਪ ਦੇ ਵਿੱਚ ਆ ਜਿਹੜਾ ਰਾਜਨੀਤੀ ਦੇ ਵਿੱਚ ਹਿੱਸਾ ਲੈਣਾ ਚਾਹੀਦਾ, ਤਾਂ ਕਿ ਉਹ ਇੱਥੇ ਜਿਹੜਾ ਸਮਾਜ ਦੇ ਵਿੱਚ ਗਲਤ ਹੋ ਰਿਹਾ ਹੈਗਾ, ਇੱਥੇ ਸਮਾਜਿਕ ਦਾਬਾ ਹੈਗਾ, ਆਰਥਿਕ ਲੁੱਟ ਹੋ ਰਹੀ ਆ, ਉਹਦੇ ਖਿਲਾਫ ਆ ਜਿਹੜਾ ਖੜ੍ਹ ਸਕਣ ਤੇ ਉਹਨੂੰ ਆ ਜਿਹੜਾ ਇੱਕ ਸਮੁੱਚੇ ਇੱਕ ਵਧੀਆ ਜਿਹੜਾ ਰਾਜ ਪ੍ਰਬੰਧ ਹੈਗਾ, ਜਿਹਦਾ ਸੁਪਨਾ ਸਾਡੇ ਸ਼ਹੀਦਾਂ ਨੇ ਸਿਰਜਿਆ ਸੀ, ਸਾਡੇ ਗੁਰੂਆਂ ਨੇ ਸਿਰਜਿਆ ਸੀਗਾ, ਉਹਨੂੰ ਪੂਰਾ ਕੀਤਾ ਜਾ ਸਕੇ।
ਧੰਨਵਾਦ। ਕਿੰਨੇ?